ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਐਸਸੀਬੀਸੀ ਇੰਪਲਾਈ ਵੈਲਫੇਅਰ ਐਸੋਸੀਏਸ਼ਨ ਸਿਹਤ ਵਿਭਾਗ ਵੱਲੋਂ ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਗੜ੍ਹੀ ਸਾਹਿਬ ਜੀਆਂ ਨੂੰ, ਕਿ ਜਿਹੜੇ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਨੇ, ਸਰਦਾਰ ਜਸਵੀਰ ਸਿੰਘ ਜੀ ਗੜ੍ਹੀ। ਸੋ ਸਟੇਟ ਕਮੇਟੀ ਨੂੰ ਮੈਂ ਬੇਨਤੀ ਕਰੂੰਗਾ ਕਿ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦਾ ਸਵਾਗਤ ਕਰਕੇ ਇਹਨਾਂ ਨੂੰ ਸਟੇਜ ਤੇ ਲਿਆਂਦਾ ਜਾਵੇ, ਤਾਂ ਕਿ ਅਗਲਾ ਪ੍ਰੋਗਰਾਮ ਸਾਰਾ ਗੜ੍ਹੀ ਸਾਹਿਬ ਜੀਆਂ ਨੂੰ ਸਮਰਪਿਤ ਹੋਊਗਾ। ਸੋ ਅਸੀਂ ਬਹੁਤ ਚਿਰਾਂ ਤੋਂ ਉਡੀਕਦੇ ਸੀਗੇ ਗੜ੍ਹੀ ਸਾਹਿਬ ਜੀਆਂ ਨੂੰ, ਸੋ ਸਾਡੇ ਪਹੁੰਚ ਚੁੱਕੇ ਨੇ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ। ਸੋ ਸਾਡੇ ਬਹੁਤ ਹੀ ਸ਼ਖਸੀਅਤਾਂ ਨਾਮਵਰ ਅੱਜ ਦੇ ਪ੍ਰੋਗਰਾਮ ਪਹੁੰਚੀਆਂ ਨੇ, ਅਸੀਂ ਸਾਰਿਆਂ ਦੇ ਉੱਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਠੂਰ ਤੋਂ ਸਾਡੇ ਛੋਟੇ ਵੀਰ ਅਮਨਦੀਪ ਸਿੰਘ ਜੀ ਸਾਥੀਆਂ ਸਮੇਤ ਸਾਡੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਲੰਡਾ ਤੋਂ ਸਰਦਾਰ ਟਹਿਲ ਸਿੰਘ ਜੀ ਡਾਕਟਰ ਸਾਹਿਬ, ਉਹ ਵੀ ਸਾਡੇ ਸਾਥੀਆਂ ਸਮੇਤ ਪਹੁੰਚੇ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਜਿਹੜੀ ਮੀਟਿੰਗ ਹੋਈ ਹੈ ਜੀ, ਕਈ ਲੋਕਾਂ ਨੇ ਐਪਲੀਕੇਸ਼ਨਾਂ ਵੀ ਦਿੱਤੀਆਂ ਨੇ ਜੀ ਅੱਜ।
ਇਹ ਪਾਇਲ ਹਲਕੇ ਦੇ ਵਿੱਚ ਜਿਹੜਾ ਸ਼ਡਿਊਲ ਕਾਸਟ ਔਰ ਗਰੀਬ ਵਰਗਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ, ਉਸ ਸੰਬੰਧੀ ਘੱਟੋ ਘੱਟ ਥੱਬਾ ਭਰ ਕੇ ਐਪਲੀਕੇਸ਼ਨਾਂ ਦਾ ਮੈਨੂੰ ਦਿੱਤਾ ਗਿਆ ਆ ਔਰ ਇਹਨਾਂ ਦੀ ਸੁਣਵਾਈ ਜਿਹੜੀ ਆ ਮੈਂ ਆਪਣੇ ਕਮਿਸ਼ਨ ਦੇ ਦਫ਼ਤਰ ਚਲਾਵਾਂਗਾ। ਔਰ ਜੋ ਇਸ ਵਿਧਾਨ ਸਭਾ ਦੇ ਵਿੱਚ ਬਿਲਕੁਲ ਵੀ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ, ਮੈਂ ਖੁਦ ਗਰੀਬਾਂ ਦੇ ਪਿੰਡਾਂ ਤੱਕ, ਮਜਲੂਮਾਂ ਦੇ ਪਿੰਡਾਂ ਤੱਕ ਪੁੱਜ ਕੇ ਉਹਨਾਂ ਦੀ ਸਾਰ ਲਵਾਂਗਾ।
ਕੀ ਕਹਿਣਾ ਚਾਹੁੰਦੇ ਹੋ, ਇਸ ਹਲਕੇ ਦੇ ਜਿਹੜੇ ਵਿਧਾਇਕ ਆ, ਉਹ ਲੋਕਾਂ ਦੇ ਕੰਮ ਨਹੀਂ ਕਰਾ ਸਕੇ ਜੀ?
ਨਹੀਂ, ਮੈਂ ਵਿਧਾਇਕ ਤਾਂ ਜੀ ਬਹੁਤ ਸਿਆਣੇ ਹੁੰਦੇ ਸਾਰੇ ਹੀ ਜੀ, ਵਿਧਾਇਕ ਬਾਰੇ ਮੇਰੀ ਕੋਈ ਟਿੱਪਣੀ ਨਹੀਂ। ਮੈਂ ਤਾਂ ਪ੍ਰਸ਼ਾਸਨ ਬਾਰੇ ਗੱਲ ਕੀਤੀ ਹੈ ਕਿ ਪ੍ਰਸ਼ਾਸਨ ਜਿਹੜਾ ਆ ਉਹ ਮਜਲੂਮ ਨੂੰ, ਗਰੀਬ ਨੂੰ ਜੇ ਇਨਸਾਫ ਨਹੀਂ ਦਵਾ ਸਕਦਾ ਤਾਂ ਫਿਰ ਮੈਨੂੰ ਆਉਣਾ ਪਊਗਾ ਜੀ। ਹੈ ਜੀ, ਕਿਹਦੀ ਗੱਲ ਕਰਦੇ ਜੀ? ਇਹ ਜਿਹੜਾ ਪ੍ਰੋਗਰਾਮ ਹੈ ਇਹ ਐਸਸੀ ਬੀਸੀ ਜਿਹੜੀ ਮੁਲਾਜ਼ਮ ਜਥੇਬੰਦੀ ਸਿਹਤ ਵਿਭਾਗ ਦੀ ਆ, ਉਹਨਾਂ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਸੀ ਔਰ ਇਹ ਮੇਰੀ ਮਰਜ਼ੀ ਸੀ ਇਹ ਪ੍ਰੋਗਰਾਮ ਮੈਂ ਲੁਧਿਆਣੇ ਰਖਵਾਉਂਦਾ ਉਹਨਾਂ ਕੋਲੋਂ, ਇਹ ਪ੍ਰੋਗਰਾਮ ਚਾਹੇ ਮੈਂ ਬਲਾਚੌਰ ਰਖਵਾਉਂਦਾ, ਆਪਣੀ ਮੇਰੀ ਮਰਜ਼ੀ ਸੀ ਤੇ ਮੈਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਪਾਇਲਟ ਡਿਸਾਈਡ ਕੀਤਾ ਸੀ, ਕਿਉਂਕਿ ਪੂਰੇ ਪੰਜਾਬ ਦਾ ਇੱਕ ਸੈਂਟਰ ਜਿਹਾ ਬਣ ਜਾਂਦਾ ਆ ਔਰ ਇੱਥੇ ਮੇਰੀ ਖੁਦ ਦੀ ਟੀਮ ਵੀ ਹੈਗੀ ਹੈ ਜਿਹੜੀ ਪ੍ਰੋਗਰਾਮ ਨੂੰ ਉਹਨਾਂ ਨੂੰ ਸਪੋਰਟ ਕਰ ਸਕਦੀ ਸੀ। ਤੇ ਡਾਕਟਰ ਜਸਪ੍ਰੀਤ ਬੀਜਾ ਜੀ ਆ ਜਿੱਦਾਂ ਮੇਰੇ ਸਾਥੀ ਰਹੇ ਆ ਪਿਛਲੇ ਲੰਬੇ ਸਮੇਂ ਤੋਂ, ਤੇ ਇਸ ਕਰਕੇ ਕਿਸੇ ਵਿਧਾਇਕ ਦਾ ਪ੍ਰੋਗਰਾਮ ਨਹੀਂ ਸੀ, ਇਹ ਮੁਲਾਜ਼ਮਾਂ ਦਾ ਪ੍ਰੋਗਰਾਮ ਸੀ। ਵਿਧਾਇਕ ਆ ਜਾਂਦੇ, ਉਹਨਾਂ ਦਾ ਜੀ ਆਇਆਂ welcome ਸੀ।
ਤੁਸੀਂ ਕਹਿੰਦੇ ਹੋ ਵੀ ਆਪਣੇ ਬੰਦੇ ਅੱਗੇ ਲਾਓ, ਇਹ ਜਿਹੜਾ ਹਲਕਾ ਵੀ ਤਾਂ ਇਹਦਾ ਰਿਜ਼ਰਵ ਹੈਗਾ ਵਾ ਕਿਤੇ ਨਾ ਕਿਤੇ, ਕਿਵੇਂ ਦੇਖਦੇ ਹੋ, ਤੁਹਾਡੇ ਹੀ ਬੰਦੇ ਆ ਜਿਹੜੇ ਨੁਮਾਇੰਦਗੀ ਕਰ ਰਹੇ ਆ?
ਨਹੀਂ, ਵਿਧਾਇਕ ਵੀ ਮੇਰਾ ਹੀ ਬੰਦਾ ਹੈ ਜੀ, ਵਿਧਾਇਕ ਵੀ ਮੇਰਾ ਹੀ ਬੰਦਾ ਹੈ।
ਅੱਜ ਕਿੰਨੇ ਸ਼ਿਕਾਇਤਾਂ ਆਈਆਂ?
ਦੇਖੋ, ਮੈਂ ਪਿਛਲਾ ਪ੍ਰੋਗਰਾਮ ਵੀ ਕੀਤਾ ਸੀ, ਉਦੋਂ ਵੀ 35-40 ਸ਼ਿਕਾਇਤਾਂ ਸੀ, ਅੱਜ ਵੀ ਤਕਰੀਬਨ 35-40, ਕੁਝ ਪੁਰਾਣੀਆਂ ਸ਼ਿਕਾਇਤਾਂ ਵਾਲੇ ਸੀ, ਕੁਝ ਨਵੀਆਂ ਵਾਲੇ ਸੀ। ਤੇ ਉਹਦੀ ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਵਾਲੇ ਆ ਉਹਨਾਂ ਨੂੰ ਦਫ਼ਤਰ ਸੰਪਰਕ ਬਣਾਉਣਾ ਪਊਗਾ, ਕਿਉਂਕਿ ਕਮਿਸ਼ਨ ਦਾ ਦਫ਼ਤਰ ਇੱਕ ਕੋਰਟ ਹੈ, ਸਿਵਲ ਜੱਜ ਦੀਆਂ ਪਾਵਰਾਂ ਨੇ ਮੇਰੇ ਕੋਲ ਔਰ ਉਸ ਕੋਰਟ ਦੇ ਵਿੱਚ ਸੁਣਵਾਈਆਂ ਹੁੰਦੀਆਂ, ਤਰੀਕਾਂ ਪੈਂਦੀਆਂ ਆ। ਤੇ ਉਹਨਾਂ ਸਾਰਿਆਂ ਨੂੰ ਅਸੀਂ ਇਹ ਗਾਈਡ ਕੀਤਾ, ਜਿਨ੍ਹਾਂ ਦੀਆਂ ਪੁਰਾਣੀਆਂ ਸ਼ਿਕਾਇਤਾਂ ਆ ਉਹ ਆਪਣੀ ਉੱਥੇ ਸੰਪਰਕ ਕਰਨ ਕਮਿਸ਼ਨ ਆਫਿਸ, ਜਿਹੜੀਆਂ ਨਵੀਆਂ ਆ ਇਹਨਾਂ ਦਾ ਆਪਾਂ ਇੱਕ ਗੇੜਾ ਬਚਾ ਲਿਆ, ਨਹੀਂ ਤਾਂ ਉੱਥੇ ਜਾ ਕੇ ਦੇਣੀ ਪੈਣੀ ਸੀ।
ਜਿਵੇਂ ਕਹਿੰਦੇ 8 ਯਾਰ, ਜਿਹੜੀਆਂ ਫਾਈਲਾਂ ਆ ਚੁੱਕੀਆਂ ਤੁਹਾਡੇ ਕੋਲ ਜੀ, ਕਦੋਂ ਤੱਕ ਨਿਪਟਾਰਾ ਹੋ ਸਕਦਾ ਕਿ ਬਹੁਤ?
ਉਹਦੇ ਚੋਂ 3000 ਤਾਂ ਸੋਲਵ ਕੀਤੀਆਂ, ਮੈਂ ਦੱਸਿਆ ਜੀ, 7 ਮਹੀਨਿਆਂ 'ਚ।
ਗੜ੍ਹੀ ਸਾਹਿਬ, ਐਸਸੀ ਪਰਿਵਾਰਾਂ ਨੂੰ ਇੱਕ ਇਨਕੁਆਇਰੀ ਤੋਂ ਦੋ ਦੋ ਸਜ਼ਾਵਾਂ ਮਿਲੀਆਂ ਨੇ, ਕੇਸ ਤੁਹਾਡੇ ਕੋਲ ਵਿਚਾਰ ਅਧੀਨ ਆ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਮੇਰੇ ਕੋਲ ਜਿਹੜਾ ਵੀ ਕੇਸ ਕੋਈ ਸਪੈਸ਼ਲ ਕੋਈ ਵਿਚਾਰ ਅਧੀਨ ਹੈ, ਉਹਦੇ ਬਾਰੇ ਤਾਂ ਮੈਂ ਫਾਈਲ ਦੇਖ ਕੇ ਹੀ ਦੱਸ ਸਕਦਾ ਹਾਂ, ਲੇਕਿਨ ਜੇਕਰ ਧੱਕਾ ਹੋਇਆ, ਜ਼ੁਲਮ ਹੋਇਆ, ਤਾਂ ਧਰਤੀ ਦੀ ਕੋਈ ਸ਼ਕਤੀ ਨਹੀਂ ਕਿ ਉਹਨਾਂ ਨੂੰ ਇਨਸਾਫ ਦੇਣ ਤੋਂ ਰੋਕ ਲਏ।
22/6/2022 ਦਾ ਐਸਸੀ ਕਮਿਸ਼ਨ ਦਾ ਗ੍ਰਹਿ ਵਿਭਾਗ ਦੇ ਵਿੱਚ ਪਿਆ, ਉਹ ਦੱਬੀ ਬੈਠਾ, ਉਹ ਬਾਹਰ ਨਹੀਂ।
ਉਹ ਮੇਰੇ ਕੋਲ ਭੇਜੋ ਜੀ, ਫੱਟੇ ਚੱਕਦੇ ਆ।
ਅੱਜ ਕਿੰਨੇ ਲੋਕ ਆ ਚੁੱਕੇ ਨੇ ਜੀ ਇੱਥੇ, ਕਿੰਨੀਆਂ ਫਾਈਲਾਂ ਜਿਹੜੀਆਂ ਹੋਰ ਆ ਗਈਆਂ ਨੇ?
ਨਹੀਂ, ਅੱਜ ਮੈਂ ਕੱਲੀਆਂ ਫਾਈਲਾਂ ਲਈ ਨਹੀਂ ਆਇਆ। ਅੱਜ ਪੂਰੇ ਪੰਜਾਬ ਦੇ ਜਿਹੜੇ ਸਾਡੇ ਮੁਲਾਜ਼ਮ ਜਥੇਬੰਦੀ ਦੇ ਲੋਕ ਔਰ ਖੰਨਾ ਔਰ ਪਾਇਲ ਵਿਧਾਨ ਸਭਾ ਦੇ ਜਿਹੜੇ ਦਰਦਮੰਦ ਲੋਕ ਨੇ ਗਰੀਬਾਂ ਲਈ, ਉਹ ਇਕੱਠੇ ਹੋਏ ਸੀਗੇ। ਉਹਦੇ ਚ ਆਪਾਂ ਜਿਹੜਾ ਪੂਰੇ ਪੰਜਾਬ 'ਚ ਇੱਕ ਲਾਮਬੰਦੀ ਕਰ ਰਹੇ ਹਾਂ ਗਰੀਬ ਦੀ, ਮਜਲੂਮ ਦੀ, ਦਲਿਤ ਦੀ, ਪਛੜੇ ਦੀ, ਉਸ ਲੜੀ ਦਾ ਇਹ ਪ੍ਰੋਗਰਾਮ ਹੈ। ਇਹ ਕੋਈ ਐ ਨਹੀਂ ਹੈ ਕਿ ਇੱਥੇ ਵਿਸ਼ੇਸ਼ ਹੋ ਰਿਹਾ, ਪੂਰੇ ਪੰਜਾਬ 'ਚ ਮੇਰੇ ਪ੍ਰੋਗਰਾਮ ਹੋ ਰਹੇ ਆ ਔਰ ਉਸੇ ਲੜੀ ਦਾ ਇਹ ਪ੍ਰੋਗਰਾਮ ਹੈ। ਅਸੀਂ ਪੰਜਾਬ ਦੇ ਵਿੱਚ ਗਰੀਬ ਦੀ, ਨਿਮਾਣੇ ਦੀ, ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਪੂਰੇ ਪੰਜਾਬ 'ਚ ਲਾਮਬੰਦੀ ਕਰਾਂਗੇ।